ਉਹ ਵੇਖ ਲਾ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਕਲੀ ਸਰੂਪ ਬਣਾ ਕੇ ਕੁੜਿਆ ਮੱਥਾ ਟੇਕਣ ਡਏ ਨੇ। ਵੇਖ ਲਓ, ਸਾਡੇ ਕੋਈ ਤਖਤ ਦਾ ਜਥੇਦਾਰ ਨਹੀਂ ਬੋਲਿਆ ਉੱਥੇ। ਅਕਾਲ ਤਖਤ ਸਾਹਿਬ ਸਾਂਭ ਕੇ ਬੈਠੇ ਅਗਲੇ। ਨਹੀਂ ਸਾਂਭਿਆ ਜਾਂਦਾ, ਦੇ ਦਿਓ ਬਾਬੇ ਮਾਨ ਸਿੰਘ ਨੂੰ। ਬੁੱਢੇ ਦਲ ਦਾ ਜਥੇਦਾਰ ਤਾਂ ਬਾਬਾ ਮਾਨ ਸਿੰਘ ਹੀ ਆ। ਵੇਖਿਆ ਸੁਲਤਾਨਪੁਰ ਲੋਧੀ ਜੁਰਤ ਵਿਖਾਈ। ਪੱਤਰਕਾਰ ਪੁੱਛਦੇ ਸੀ, "ਬਾਬਾ ਜੀ, ਤੁਹਾਡੇ ਕੋਲੇ ਵੀ ਅਸਲਾ ਹੈਗਾ?" ਬਾਬੇ ਕਹਿੰਦੇ, "ਖਾਲੀ ਬੈਠੇ ਆ ਤੇ ਖੰਘਣ ਨਹੀਂ ਦਿੱਤੇ ਪੁਲਿਸ ਵਾਲੇ।" ਇਸ ਕਰਕੇ ਨਹੀਂ ਅਕਾਲ ਤਖਤ ਸਾਂਭਿਆ ਜਾਂਦਾ, ਬਾਬੇ ਮਾਨ ਸਿੰਘ ਨੂੰ ਅਕਾਲ ਤਖਤ ਸਾਹਿਬ ਦੇ ਦਿਓ। ਜੇ ਤੁਸੀਂ ਉਹਨਾਂ ਬਾਰੇ ਨਹੀਂ ਬੋਲ ਸਕਦੇ, ਨਹੀਂ ਉਹਨਾਂ ਨੂੰ ਠੱਲ੍ਹ ਪਾ ਸਕਦੇ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਗਲਤ ਸਰੂਪ ਬਣਾ ਕੇ ਮੱਥਾ ਟੇਕ ਰਹੇ। ਸਾਡੇ ਗੁਰੂ ਤੇ ਸਿੱਧੀ ਗੱਲ ਆ ਗਈ ਹੈ, ਸਾਡੇ ਗੁਰੂ ਦੀ ਗੱਲ ਨਹੀਂ ਕੋਈ ਕਰ ਰਿਹਾ। ਨਹੀਂ ਸਾਂਭਿਆ ਜਾਂਦਾ, ਇਸ ਕਰਕੇ ਬੁੱਢੇ ਦਲ ਨੂੰ ਦੇ ਦਿਓ। ਇਸੇ ਸਤਿਗੁਰਾਂ ਨੇ ਪੰਜਵਾਂ ਤਖਤ ਸਾਜਿਆ ਸੀ। ਤੁਸੀਂ ਹੁਣ ਗੁਰੂ ਕੀ ਕਾਂਸ਼ੀ ਬਣਾਤੀ। ਮੈਂ ਪਿੱਛੇ ਜਿਹੇ ਬੋਲਿਆ ਹੁੰਦੇ, ਬੜਾ ਇਤਰਾਜ਼ ਕਰਦੇ ਸੀ।